ਸਹੁਰਾ ਇਕੱਲਾ ਮੁੰਡੇ ਦਾ ਪਿਓ ਨਹੀਂ ਹੁੰਦਾ ਤੇ ਜਿਹੜੀ ਧੀ ਕਿਸੇ ਦੇ ਘਰੇ ਜਾ ਕੇ ਨੂੰਹ ਬਣਦੀ ਆ, ਉਹਦੇ ਪਿਓ ਤੋਂ ਵੱਧ ਕੇ ਹੁੰਦਾ, ਕਿਉਂਕਿ ਉਹਦੇ ਮਾਪੇ ਉਸ ਤੋਂ ਬਾਅਦ ਉਹੀ ਬਣ ਜਾਂਦੇ ਆ। ਸਹੁਰੇ ਘਰੇ ਆਉਂਦੀ ਆ ਜੀ ਵਰਿੰਦਰ ਕੌਰ ਤੇ 10 ਕੁ ਦਿਨ ਵਿਆਹੀ ਨੂੰ ਹੁੰਦੇ ਆ ਤੇ ਆਪਦੇ ਘਰ ਵਾਲੇ ਨੂੰ ਪੁੱਛਦੀ ਆ, ਕਹਿੰਦੀ ਵੀ ਮੈਂ ਆਪਦੇ ਪਿੰਡ ਗੁਰੂ ਘਰ ਮੇਰੇ ਨਾਲ ਸੀਗਾ ਤੇ ਅਸੀਂ ਸਾਰੇ ਦਾ ਅੰਮ੍ਰਿਤ ਛਕਿਆ ਮੇਰੇ ਪਰਿਵਾਰ ਦਾ, ਪਰ ਮੈਂ ਨਹੀਂ ਛਕਿਆ ਸੀ। ਉਹਨਾਂ ਨੇ ਕਿਹਾ ਸੀ ਕੀ ਪਤਾ ਪਰਿਵਾਰ ਕਿਹੋ ਜਿਹਾ ਗਾ ਗਾਹਾਂ, ਵੀ ਕੀ ਪਤਾ ਕਿਹੋ ਜਿਹਾ ਪਰਿਵਾਰ ਟੱਕਰੂਗਾ, ਵੀ ਤੂੰ ਅੰਮ੍ਰਿਤ ਨਹੀਂ ਛਕਣਾ ਕੁੜੀਏ, ਵੈਸੇ ਤੂੰ ਜਾ, ਗੁਰੂ ਘਰ ਵੀ ਜਾ, ਗੁਰੂ ਘਰ ਪੜ੍ਹ, ਸੇਵਾ ਕਰ। ਇਹ ਗੱਲ ਉਹ ਆਪਦੇ ਘਰ ਵਾਲੇ ਨੂੰ ਦੱਸਦੀ ਆ। ਮੁਕਤਸਰ ਸਾਹਿਬ ਦੀ ਗੱਲ ਆ, ਗੱਲ ਧਿਆਨ ਨਾਲ ਸੁਣ ਲਿਓ ਬਾਈ ਜੀ। ਸੋ ਉਹ ਕੁੜੀ ਕੀ ਕਰਦੀ ਆ ਜੀ, ਉਹ ਮੁੰਡਾ ਕਹਿੰਦਾ ਵੀ ਆਪਣੇ ਰਿਵਾਜ ਹੈ ਨਹੀਂ, ਕਹਿੰਦਾ ਵੀ ਸੱਜ ਵਿਆਹੀਆਂ ਹਨਾ ਗੁਰੂ ਘਰ ਤੁਰੀਆਂ ਫਿਰਨ, ਪਰ ਮੈਂ ਫੇਰ ਵੀ ਮਾਂ ਨੂੰ ਪੁੱਛ ਲੈਂਦਾ ਗਾ। ਉਹਨੇ ਬਾਈ ਨੂੰ ਆਪਣੇ ਨੂੰ ਆਪਣੀ ਮਾਂ ਨੂੰ ਪੁੱਛਿਆ ਵੀ ਐਂ ਕਰਕੇ ਵੀ ਐਂ ਕਹਿੰਦੀ ਆ ਵੀ ਮੈਂ ਗੁਰੂ ਘਰ ਜਾਣਾ। ਤੇ ਉਹਦੀ ਮਾਂ ਕਹਿੰਦੀ ਵੀ ਸੱਜ ਵਿਆਹੀ ਆ, ਚਲੋ ਮੈਂ ਨਾਲ ਵਗ ਜਾਇਆ ਕਰੂੰਗੀ। ਕਹਿੰਦੀ ਚੱਲ ਆਪਾਂ ਤੇਰੇ ਡੈਡੀ ਨੂੰ ਪੁੱਛਦੇ ਆ। ਕਿ ਉਹ ਘਰਾਂ ਦੇ ਵਿੱਚ ਬਹੁਤ ਇਤਫਾਕ ਹੁੰਦਾ ਬਾਈ, ਜਿਹੜੇ ਇੱਕ ਦੂਜੇ ਨੂੰ ਪੁੱਛ ਕੇ ਗੱਲ ਕਰਦੇ ਆ ਨਾ, ਤੇ ਉਹ ਜ਼ਬਾਨਾਂ ਜ਼ਬਾਨਾਂ ਹੀ ਹੁੰਦੀਆਂ, ਕਿਉਂਕਿ ਅਗਲਾ ਕਹਿੰਦਾ ਵੀ ਮੈਂ ਘਰੇ ਪੁੱਛ ਕੇ ਦੱਸ ਦਾਂਗਾ। ਤੇ ਉਹ ਜਦੋਂ ਜਾ ਕੇ ਉਹਦੇ ਪਿਓ ਨੂੰ ਪੁੱਛਿਆ ਵੀ ਐਂ ਕਰਕੇ ਵੀ ਧੀ ਕਹਿੰਦੀ ਆ ਵੀ ਕੁੜੀ ਕਹਿੰਦੀ ਆ ਜਾਂ ਨੂੰਹ ਲਾ ਲਓ ਹਨਾ, ਕੁਛ ਵੀ ਲਾ ਲਓ, ਤੇ ਵੀ ਕਹਿੰਦੀ ਮੈਂ ਗੁਰੂ ਘਰ ਜਾਣ ਲੱਗਣਾ, ਵੀ ਕੋਈ ਤੁਹਾਨੂੰ ਵੀ ਦੁੱਖ ਤਕਲੀਫ ਤਾਂ ਨਹੀਂ, ਵੀ ਮੇਰਾ ਜੀ ਕਰਦਾ ਵੀ ਮੈਂ ਗੁਰੂ ਘਰ ਜਾਵਾਂ, ਵੀ ਤੜਕੇ ਉੱਠ ਕੇ ਵੀ ਪਾਠ ਸੁਣਿਆ ਕਰਾਂ ਜਾਂ ਪਾਠ ਨਾਲ ਨਾਲ ਪੜ੍ਹਿਆ ਕਰਾਂ ਨਾ। ਤਾਂ ਉਹਦਾ ਸਹੁਰਾ ਹੁੰਦਾ, ਉਹ ਬੇਸ਼ੱਕ ਦਾਰੂ ਪੀਂਦਾ ਹੁੰਦਾ ਗਾ, ਉਹ ਕਹਿੰਦਾ ਹਾਂ ਧੀਏ ਕੋਈ ਗੱਲ ਨਹੀਂ, ਤੂੰ ਜਾ, ਜੀ ਸਦਕੇ ਜਾ, ਤੇਰਾ ਜੋ ਮਨ ਕਰਦਾ ਕਰ, ਤੂੰ ਇਹ ਨਾ ਸੋਚੀਂ ਵੀ ਮੈਂ ਬੇਗਾਨੇ ਘਰੇ ਆ ਗਈ, ਇਹ ਤੇਰਾ ਘਰ ਆ, ਤੇਰੇ ਪਿਓ ਦਾ ਘਰ ਘੱਟ ਆ ਵੀ ਤੂੰ ਐਂ ਸਮਝਦੀ ਹੋਏਂਗੀ ਮੈਂ ਆਪਦੇ ਪਿਓ ਕੋਲੋਂ ਆ ਗਈ ਵੀ ਮੇਰੇ ਤੇ ਬੰਦਸ਼ਾਂ ਲੱਗ ਗਈਆਂ। ਤੂੰ ਸਾਡੇ ਲਈ ਧੀਆਂ ਤੋਂ ਵੱਧ ਕੇ ਆ, ਸਾਡਾ ਪੁੱਤ ਵੀ ਸਾਡੇ ਨੇੜੇ ਨਹੀਂ ਤੂੰ, ਕਿਉਂਕਿ ਰੋਟੀ ਅਸੀਂ ਤੈਥੋਂ ਖਾਣੀ ਹੈਗੀ। ਕੱਲ੍ਹ ਨੂੰ ਕੀ ਪਤਾ ਸਾਡਾ ਹਨਾ ਮੁੰਡਾ ਕਿਹੋ ਜਿਹਾ ਹੋਊ, ਪਰ ਤੂੰ ਸਾਡੀ ਧੀਆਂ ਤੋਂ ਵੱਧ ਕੇ ਰਹੀਂ ਤੇ ਤੂੰ ਜਾਇਆ ਕਰ। ਤੇ ਉਹ ਨੂੰਹ ਨੂੰ ਫਿਰ ਚਾਅ ਚੜ੍ਹਦਾ ਨਾ, ਤੇ ਉਹ ਫਿਰ ਆਪਦੇ ਘਰ ਵਾਲੇ ਨੂੰ ਕਹਿੰਦੀ ਹੈ ਵੀ ਤੂੰ ਮੇਰੇ ਨਾਲ ਚੱਲਿਆ ਕਰ। ਉਹ ਕਹਿੰਦਾ ਵੀ ਮੇਰੇ ਕੋਲ ਟਾਈਮ ਨਹੀਂ ਹੁੰਦਾ, ਵੀ ਮੈਂ ਨੌਕਰੀ ਤੇ ਜਾਣਾ ਹੁੰਦਾ, ਆਥਣੇ ਥੱਕਿਆ ਆਉਣਾ ਕੰਮ ਤੋਂ, ਤੇ ਕੋਈ ਜੌਬ ਕਰਦਾ ਸੀ ਨਾ ਬਾਈ। ਤੇ ਉਹਦੀ ਸੱਸ ਕਹਿੰਦੀ ਵੀ ਚੱਲ ਮੈਂ ਨਾਲ ਵਗ ਜਾਇਆ ਕਰੂੰਗੀ। ਇੱਦਾਂ ਹੀ ਉਹ ਸੱਸ ਉਹਦੇ ਨਾਲ ਗੁਰਦੁਆਰੇ ਜਾਣ ਲੱਗੀ, ਉਹ ਮੱਥਾ ਟੇਕ ਕੇ ਅੱਧਾ ਘੰਟਾ ਮੰਨ ਲਓ ਵੀ ਗੁਰਬਾਣੀ ਸੁਣਨ ਲੱਗ ਗਏ। ਉਸ ਤੋਂ ਬਾਅਦ ਸੱਸ ਕਿਤੇ ਥੋੜ੍ਹੀ ਜਿਹੀ ਬਿਮਾਰ ਹੋ ਗਈ ਤਾਂ ਉਹ ਵਿਚਾਰੀ ਇਕੱਲੀ ਜਾਣ ਲੱਗ ਗਈ ਹੈ ਨਾ, ਜਿਹੜੀ ਨੂੰਹ ਸੀਗੀ।
ਉਸ ਤੋਂ ਬਾਅਦ ਜਿਹੜੇ ਪਿੰਡ ਦੇ ਹਨਾ, ਕੁਝ ਇਹੋ ਜਿਹੀਆਂ ਬੁੜੀਆਂ ਹੁੰਦੀਆਂ ਜਿਹੜੀਆਂ ਮੱਥਾ ਟੇਕਣ ਜਾਂਦੀਆਂ, ਇੱਥੋਂ ਲੱਗ ਜਾਂਦੀਆਂ ਕਰਨ, ਨੀ ਫਲਾਨਿਆਂ ਦੀ ਉਹ ਆਏਂ, ਕਿਉਂਕਿ ਉਹ ਮੱਥਾ ਟੇਕਣ ਘੱਟ ਤੇ ਲੋਕਾਂ ਦੀਆਂ ਚੁਗਲੀਆਂ ਕਰਨ ਜ਼ਿਆਦਾ ਜਾਂਦੀਆਂ। ਉਹ ਜਾਂਦੀਆਂ ਜਾਂਦੀਆਂ ਗੁਰਦੁਆਰੇ ਬਾਰਾਂ 'ਚ ਹੀ ਖੜ੍ਹ ਜਾਂਦੀਆਂ ਲੋਕਾਂ ਦੇ ਨਾ। ਸਾਡੇ ਵੀ ਬਹੁਤ ਖੜ੍ਹਦੀਆਂ, ਤੁਹਾਡੇ ਵੀ ਖੜ੍ਹਦੀਆਂ ਹੋਣਗੀਆਂ। ਤੇ ਜਿਹੜੇ ਤੜਕੇ ਉੱਠ ਕੇ ਜਾਂਦੇ ਆ, ਹੋਰ ਹੀ ਕਿਸੇ ਨਾਲ ਨਾ ਗੱਲਬਾਤ ਇੱਦਾਂ ਦੀ, ਫਲਾਨਿਆਂ ਦਾ ਫਲਾਨਾ, ਅਖਬਾਰਾਂ ਵਾਂਗੂ ਮੰਨ ਲਓ ਖਬਰਾਂ ਹੀ ਵੰਡਦੇ ਫਿਰਦੇ ਇੱਕ ਦੂਜੇ ਨੂੰ ਜਾਂ ਲੈਂਦੇ ਫਿਰਦੇ ਆ। ਉਸ ਤੋਂ ਬਾਅਦ ਕੀ ਹੁੰਦਾ ਜੀ, ਤੇ ਉਹ ਕੱਲੀ ਜਦੋਂ ਜਾਣ ਲੱਗ ਗਈ ਤੇ ਕਿਸੇ ਬੁੜੀ ਨੇ ਉਹਨੂੰ ਬੁਲਾਇਆ, ਪੁੱਛਿਆ ਵੀ ਤੂੰ ਕਿਹਦੀ ਨੂੰਹ ਆ? ਉਹਨੇ ਦੱਸਿਆ ਮੈਂ ਫਲਾਨੇ ਦੀ ਨੂੰਹ ਆਂਗੀ। ਕਹਿੰਦੀ ਭਾਈ ਤੂੰ ਕੱਲੀ ਫਿਰਦੀ ਆ? ਉਹ ਕਹਿੰਦੀ ਮੇਰੀ ਸੱਸ ਬਿਮਾਰ ਹੋ ਗਈ, ਵੀ ਗੁਰਦੁਆਰੇ ਦੇ ਨਾਲ ਤਾਂ ਘਰ ਆ, ਕੱਲੇ ਨੂੰ ਕੀ ਹੁੰਦਾ ਗਾ। ਸੋ ਇਹ ਗੱਲ ਉਹ ਬੁੜੀ ਫਿਰ ਦੋ ਤਿੰਨ ਬੁੜੀਆਂ ਨੂੰ ਹੋਰ ਦੱਸਦੀ ਆ, ਹੌਲੀ ਹੌਲੀ ਪਿੰਡ 'ਚ ਨਾ, ਹੌਲੀ ਹੌਲੀ ਉਹਦੇ ਸਹੁਰੇ ਕੋਲੇ ਗੱਲ ਜਾਂਦੀ ਆ ਵੀ ਤੁਹਾਡੀ ਨੂੰਹ ਗੁਰਦੁਆਰੇ ਕੱਲੀ ਜਾਂਦੀ ਹੈਗੀ। ਉਹਦੀ ਸੱਸ ਨੂੰ ਦੱਸਦੇ, ਉਹਦੇ ਘਰ ਵਾਲੇ ਨੂੰ ਕਹਿੰਦੇ ਨੇ ਹੋਰ ਬੰਦੇ ਵੀ ਯਾਰ ਤੇਰੇ ਘਰ ਵਾਲੀ ਕੱਲੀ ਫਿਰਦੀ ਹੈ ਗੁਰਦੁਆਰੇ, ਤੇ ਹੋਣੀ ਪਤੰਦਰੋਂ ਹੱਥਾਂ 'ਚੋਂ ਕੱਢਤੀ ਜਾਂ ਹੋਰ ਐਦਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਤੇ ਉਹਦੀ ਸੱਸ ਆਪਦੇ ਮੁੰਡੇ ਨੂੰ ਕਹਿੰਦੀ ਵੀ ਲੋਕ ਐਂ ਕਹਿੰਦੇ ਆ, ਤੇ ਉਹਨੂੰ ਨੂੰਹ ਨੂੰ ਕਹਿੰਦੇ ਵੀ ਤੂੰ ਭਾਈ ਵੀ ਮੈਨੂੰ ਠੀਕ ਹੋ ਜਾਣ ਦੇ ਤੇ ਆਪਾਂ ਇਕੱਠੇ ਚੱਲਿਆ ਕਰਾਂਗੇ। ਉਹ ਕਹਿੰਦੀ ਵੀ ਕਿਉਂ, ਕੀ ਗੱਲ, ਵੀ ਬਾਪੂ ਨੇ ਤਾਂ ਕਿਹਾ ਸੀ ਵੀ ਕੋਈ ਗੱਲ ਨਹੀਂ, ਮੈਂ ਮੁੰਡਿਆਂ ਵਰਗੀ ਆ। ਤੇ ਉਹ ਉਹਦੇ ਬਾਪੂ ਨੂੰ ਸੱਦਦੇ, ਬਾਪੂ ਨੂੰ ਕਹਿੰਦੇ ਆ ਵੀ ਲੋਕ ਵੀ ਗੱਲਾਂ ਬਣਾਉਂਦੇ ਨੇ, ਆਪਣੇ ਪਿੰਡ ਦੇ ਵਿੱਚ ਗੱਲਾਂ ਹੁੰਦੀਆਂ ਵੀ ਫਲਾਨਿਆਂ ਦੀ ਨੂੰਹ ਕੱਲੀ ਗੁਰੂਘਰ ਜਾਂਦੀ ਹੈ ਜਾਂ ਗੁਰਦੁਆਰੇ ਜਾਂਦੀ ਹੈ। ਸੋ ਜਦੋਂ ਉਹਦੇ ਬਾਪੂ ਨੂੰ ਕੋਈ ਕਹਿਣ ਆਉਂਦਾ ਤੇ ਉਹਦਾ ਬਾਪੂ ਲੜ ਪੈਂਦਾ, ਕਹਿੰਦਾ ਵੀ ਸਾਡੀ ਧੀ ਹੈਗੀ ਹਨਾ, ਤੁਹਾਨੂੰ ਕੀ ਦਿੱਕਤ ਹੈਗੀ? ਇਹੀ ਗੱਲ ਫਿਰ ਜਦੋਂ ਉਹ ਘਰੇ ਆਉਂਦਾ, ਉਹਦੀ ਮੰਨ ਲਓ ਘਰ ਵਾਲੀ ਕਰਦੀ ਆ ਨਾ, ਤੇ ਉਹ ਨੂੰਹ ਨੂੰ ਕੋਲੇ ਸੱਦਦਾ ਵੀ ਹਾਂ ਭਾਈ, ਉਹ ਨੂੰਹ ਉਹਦੀ ਰੋਣ ਲੱਗ ਜਾਂਦੀ, ਅੱਖਾਂ 'ਚ ਪਾਣੀ ਆ ਜਾਂਦਾ ਵੀ ਮੇਰੇ ਮਨ 'ਚੋਂ ਕਹਿੰਦੀ ਵੀ ਕੋਈ ਐਸੀ ਵੈਸੀ ਗੱਲ ਨਹੀਂ ਵੀ ਜਿਵੇਂ ਲੋਕ ਕਹਿੰਦੇ ਆ ਮੈਂ ਕੱਲੀ ਜਾਂਦੀ। ਤਾਂ ਉਹਦੇ ਸਹੁਰੇ ਨੇ ਜੋ ਗੱਲ ਕਹੀ ਤਾਂ ਤੁਸੀਂ ਬਾਈ ਸੁਣ ਕੇ ਹੈਰਾਨ ਹੋ ਜਾਓਗੇ। ਉਹ ਕਹਿੰਦਾ ਵੀ ਤੂੰ ਲੋਕਾਂ ਦੀਆਂ ਗੱਲਾਂ 'ਚ ਧਿਆਨ ਨਹੀਂ ਦੇਣਾ ਧੀਏ, ਤੂੰ ਗੁਰੂਘਰ ਜਾਣਾ। ਕਹਿੰਦੀ ਨਹੀਂ ਜੀ, ਮੈਂ ਗੁਰੂਘਰ ਨਹੀਂ ਜਾਣਾ, ਮੇਰਾ ਦਿਲ ਨਹੀਂ ਕਰਦਾ ਜਾਣ ਨੂੰ। ਉਹ ਸਹੁਰਾ ਸਾਹਿਬ ਉਹਦਾ ਕਹਿੰਦਾ ਵੀ ਤੂੰ ਤਾਂ, ਵੀ ਤੂੰ ਲੋਕਾਂ ਦੀਆਂ ਸੁਣਦੀ ਕਾਹਤੋਂ ਆ? ਕਹਿੰਦੀ ਵੀ ਮੈਨੂੰ ਇੱਕ ਦੋ ਬੁੜੀਆਂ ਨੇ ਗੁਰਦੁਆਰੇ ਨੇ ਵੀ ਕਹਿ ਤਾ ਵੀ ਤੂੰ ਕੱਲੀ ਤੁਰੀ ਫਿਰਦੀ ਆ ਜਾਂ ਐਂ ਤੁਰੀ ਫਿਰਦੀ ਆ, ਫਲਾਨਿਆਂ ਦੀ ਧਮਕ, ਐਦਾਂ ਦੀਆਂ ਗੱਲਾਂ ਕਰਨ ਲੱਗ ਗਏ। ਉਹ ਵਿਚਾਰੀ ਦਾ ਮਨ ਟੁੱਟ ਗਿਆ ਵੀ ਲੋਕ ਕੀ ਸੋਚਦੇ ਆ ਨਾ। ਤੇ ਉਹ ਜਦੋਂ ਉਹਦੇ ਸਹੁਰੇ ਨੇ ਕਿਹਾ ਕਿ ਤੂੰ ਲੋਕਾਂ ਕੰਨੀ ਧਿਆਨ ਨਹੀਂ ਦੇਣਾ, ਫਿਰ ਉਹਦੇ ਸਹੁਰੇ ਨੇ ਕਿਹਾ ਵੀ ਤੂੰ ਜਾਣਾ, ਤੈਨੂੰ ਇੱਕ ਪਾਣੀ ਦਾ ਗਲਾਸ ਭਰ ਕੇ ਦਿੰਦਾ ਮੈਂ, ਆਹ ਚੱਕ, ਸਵੇਰੇ ਜਦੋਂ ਉੱਠਣਾ, ਇਹ ਪਾਣੀ ਦਾ ਗਲਾਸ ਤੂੰ ਨਾਲ ਲੈ ਕੇ ਜਾਣਾ, ਇਹਦੇ 'ਚ ਧਿਆਨ ਰੱਖਣਾ, ਕਹਿੰਦਾ ਇੱਕ ਬੂੰਦ ਵੀ ਨਹੀਂ ਥੱਲੇ ਡਿੱਗਣੀ ਚਾਹੀਦੀ ਗੀ। ਮੱਥਾ ਟੇਕ ਕੇ ਆਉਣਾ, ਗੁਰੂਘਰ 'ਚ ਸੇਵਾ ਵੀ ਕਰਕੇ ਆਉਣੀ ਇਹਨੂੰ ਰੱਖ ਕੇ, ਇਹ ਮੋੜ ਕੇ ਲਿਆ ਕੇ ਮੈਨੂੰ ਫੜਾਉਣਾ ਗਲਾਸ। ਉਹ ਇਦਾਂ ਹੀ ਕਰਦੀ ਹੈ ਜੀ, ਅਗਲੇ ਦਿਨ ਸਵੇਰੇ ਉੱਠਦੀ ਆ, ਗਲਾਸ ਭਰਦੀ ਆ ਪਾਣੀ ਦਾ ਤੇ ਲੈ ਕੇ ਤੁਰ ਪੈਂਦੀ ਆ।
ਜਿਹੜੀ ਨੂੰਹ ਪਹਿਲਾਂ ਲੋਕਾਂ ਦੇ ਬੁੜੀਆਂ ਕੋਲੇ ਖੜ੍ਹ ਜਾਂਦੀ ਸੀ ਜਾਂ ਰਲ ਜਾਂਦੀ ਸੀ, ਉਹ ਰਲਣੋਂ ਹਟ ਗਈ। ਉਹਦਾ ਧਿਆਨ ਸੀ ਪਾਣੀ 'ਚ ਵੀ ਮੇਰੇ ਸਹੁਰੇ ਨੇ ਕਿਹਾ ਗਾ ਵੀ ਇੱਕ ਵੀ ਬੂੰਦ ਥੱਲੇ ਨਹੀਂ ਡਿੱਗਣੀ ਚਾਹੀਦੀ ਗੀ। ਤੇ ਉਹ ਵਿਚਾਰੀ, ਉਹਦਾ ਸਾਰਾ ਧਿਆਨ ਪਾਣੀ 'ਚ ਰਹਿੰਦਾ ਹੈਗਾ। ਫਿਰ ਜਾ ਕੇ ਮੱਥਾ ਟੇਕਦੀ ਆ ਤੇ 10-15 ਮਿੰਟ ਆਪਦਾ ਹਨਾ ਗੁਰਬਾਣੀ ਸੁਣਦੀ ਆ, ਤੇ ਜਦੋਂ ਲੈ ਕੇ ਆਉਂਦੀ ਆ ਹੌਲੀ ਹੌਲੀ, ਤੇ ਉਹ ਜਦੋਂ ਲੈ ਕੇ ਘਰੇ ਆਉਂਦੀ ਆ ਤਾਂ ਉਹ ਪੁੱਛਦਾ ਵੀ ਧੀਏ ਦੱਸ ਕਰਾਂ, ਅੱਜ ਕਿਵੇਂ ਰਿਹਾ ਤੇਰਾ ਗੁਰੂ ਘਰ? ਕਹਿੰਦੀ ਜੀ ਮੈਂ ਪਾਣੀ ਦਾ ਇੱਕ ਤਮਕਾ ਵੀ ਨਹੀਂ ਡੋਲਣ ਦਿੱਤਾ। ਤੇ ਕਹਿੰਦਾ ਕਿਸੇ ਨੇ ਕੁਛ ਤੈਨੂੰ ਕਿਹਾ? ਕਹਿੰਦੀ ਜੀ ਮੈਂ ਲੋਕਾਂ ਕੰਨੀ ਧਿਆਨ ਨਹੀਂ ਦਿੱਤਾ। ਕਹਿੰਦਾ ਬਸ ਤੈਨੂੰ ਇਹ ਦੱਸਣ ਵਾਸਤੇ ਹੀ ਸੀਗਾ ਵੀ ਕੋਈ ਤੁਹਾਡੇ ਬਾਰੇ ਕੀ ਕਹਿੰਦਾ, ਜੇ ਤੁਸੀਂ ਸਹੀ ਹੋ, ਸੱਚੇ ਹੋ ਆਪਣੀ ਥਾਂ ਤੇ, ਉਹ ਰੱਬ ਜਾਣਦਾ ਗਾ। ਤੁਸੀਂ ਕਿਸੇ ਵੱਲ ਧਿਆਨ ਨਹੀਂ ਦੇਣਾ, ਤੁਸੀਂ ਆਪਦੇ ਕੰਮ ਵੱਲ ਧਿਆਨ ਦੇਣਾ। ਜਦੋਂ ਇਹ ਗੱਲ ਉਹਦੇ ਸਹੁਰੇ ਨੇ ਆਪਣੀ ਧੀ ਨੂੰ ਕਹੀ ਤਾਂ ਉਹਦੀ ਧੀ ਦਾ ਦਿਲ ਬਹੁਤ ਖੁਸ਼ ਹੋਇਆ ਕਿ ਜੇ ਕਿਤੇ ਹਨਾ ਮੇਰਾ ਸਹੁਰਾ ਲੋਕਾਂ ਦੀਆਂ ਸੁਣ ਲੈਂਦਾ ਤੇ ਮੈਨੂੰ ਚਾਰ ਮੈਨੂੰ ਇਹ ਵੀ ਕਹਿੰਦਾ ਤੇ ਮੇਰੇ ਗਾਹਾਂ ਸਹੁਰਿਆਂ ਨੂੰ ਵੀ ਫੋਨ ਕਰਦੇ ਵੀ ਤੁਹਾਡੀ ਕੁੜੀ ਐਂ ਫਿਰਦੀ ਐ, ਕੁਛ ਖਾਇਆ ਨਹੀਂ ਗਾ। ਸੋ ਲੋਕ ਕੀ ਕਹਿੰਦੇ ਨੇ, ਕੋਈ ਤੁਹਾਡੇ ਘਰੇ ਤੁਹਾਡੇ ਜਵਾਕ ਭੁੱਖੇ ਆ, ਕੋਈ ਆਟਾ ਨਹੀਂ ਸਿੱਟ ਕੇ ਜਾਂਦਾ, ਤੁਹਾਨੂੰ ਪੈਸੇ ਦੀ ਲੋੜ ਆ, ਕੋਈ ਤੁਹਾਡਾ ਪੈਸੇ ਨਹੀਂ ਦੇ ਕੇ ਜਾਂਦਾ ਨਾ। ਜਿਹੜੇ ਕੰਮ 'ਚ ਤੁਹਾਡਾ ਹੁਨਰ ਆ, ਤੁਹਾਨੂੰ ਐਂ ਲੱਗਦਾ ਵੀ ਮੈਨੂੰ ਸੰਗ ਲੱਗੂਗੀ, ਜਾਂ ਕੋਈ ਰੇਹੜੀ ਲਾਉਂਦਾ ਹਨਾ, ਜਾਂ ਕੋਈ ਬੂਟ ਗੰਢਦਾ, ਤੁਹਾਡੇ 'ਚ ਹੈਗੀ ਆ ਕਲਾ, ਤਾਂ ਤੁਸੀਂ ਕੰਮ ਕਰੋ ਬਈ, ਪੈਸੇ ਕਮਾਓ, ਲੋਕਾਂ ਕੰਨੀ ਦੇਖੋ, ਲੋਕ ਤਾਂ ਬਈ ਕਿਸੇ ਨੂੰ ਜਿਉਣ ਨਹੀਂ ਦਿੰਦੇ ਗੇ। ਸੋ ਸ਼ੇਅਰ ਕਰਿਓ, ਆਪਣੇ ਵਿਚਾਰ ਦਿਓ ਤੇ ਵਾਹਿਗੁਰੂ ਜ਼ਰੂਰ ਲਿਖਿਓ। ਜਿਉਂਦੇ ਵਸਦੇ ਰਹੋ।